ਬਿਨਾਂ ਪੇਪਰ ਦਿੱਤੇ ਰੇਲਵੇ ਦੇ ਵਿੱਚੋਂ ਭਰਤੀ ਹੋਣ ਦਾ ਸੁਨਹਿਰਾ ਮੌਕਾ, ਹੁਣੇ ਕਰੋ ਅਪਲਾਈ। ਜੀ ਹਾਂ, ਤੁਹਾਨੂੰ ਦੱਸਦੇ ਕਿ ਰੇਲਵੇ ਦੇ ਵੱਲੋਂ ਬੜੀਆਂ ਹੀ ਵੱਡੀਆਂ ਅਸਾਮੀਆਂ ਜਿਹੜੀਆਂ ਨੇ ਕੱਢੀਆਂ ਗਈਆਂ ਨੇ। ਅਸਾਮੀਆਂ ਦੇ ਵਿੱਚ ਬਿਨਾਂ ਪੇਪਰ ਤੋਂ ਹੁਣ ਤੁਸੀਂ ਭਰਤੀ ਹੋ ਸਕਦੇ ਹੋ ਰੇਲਵੇਜ਼ ਦੇ ਵਿੱਚ। ਜੀ ਹਾਂ, ਜਿੱਥੇ ਅਸੀਂ ਦੇਖਦੇ ਸੀ ਕਿ ਪਹਿਲਾਂ ਭਰਤੀ ਤੋਂ ਪਹਿਲਾਂ ਕਾਫੀ ਜਿਹੜੀਆਂ ਹੈ ਪ੍ਰੀਖਿਆਵਾਂ ਦੇਣੀਆਂ ਪੈਂਦੀਆਂ ਸੀ, ਟੈਸਟ ਪਾਸ ਕਰਨੇ ਪੈਂਦੇ ਸੀਗੇ, ਤੇ ਉੱਥੇ ਹੀ ਹੁਣ ਤੁਹਾਨੂੰ ਦੱਸ ਦਈਏ ਕਿ ਬਿਨਾਂ ਪ੍ਰੀਖਿਆ ਦਿੱਤੇ ਤੁਸੀਂ ਰੇਲਵੇ ਦੇ ਵਿੱਚ ਭਰਤੀ ਹੋ ਸਕਦੇ ਹੋ। ਸੋ ਹੁਣੇ ਅਪਲਾਈ ਕਰ ਦਿਓ। ਕੀ ਕੀ ਯੋਗਤਾਵਾਂ ਨੇ, ਕਿਹੜੇ ਕਿਹੜੇ ਕਾਗਜ਼ ਪੱਤਰ ਜ਼ਰੂਰੀ ਨੇ, ਕੀ ਯੋਗਤਾਵਾਂ ਹੋਣਗੀਆਂ, ਆਓ ਪੂਰੀ ਜਾਣਕਾਰੀ ਦਿੰਦੇ ਹਾਂ ਵੀਡੀਓ ਦੇ ਮਾਧਿਅਮ ਦੇ ਰਾਹੀਂ। ਜੀ ਹਾਂ, ਬਿਨਾਂ ਪੇਪਰ ਦਿੱਤੇ ਰੇਲਵੇ ਦੇ ਵਿੱਚ ਭਰਤੀ ਹੋਣ ਦੇ ਸ਼ੌਕੀਨਾਂ ਦੇ ਲਈ ਵੱਡੀ ਖਬਰ ਜਿਹੜੀ ਹੈ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ Indian Railway Catering and Tourism ਦੇ ਵਿੱਚ ਜਿਹੜਾ ਹੈ ਕਾਰਪੋਰੇਸ਼ਨ ਦੇ ਹਾਲ ਹੀ ਦੇ ਵਿੱਚ ਰੇਲਵੇ ਭਰਤੀ ਸੈੱਲ ਦੁਆਰਾ ਉੱਤਰੀ ਜ਼ੋਨ ਦੇ ਵਿੱਚ ਸੈਰ ਸਪਾਟਾ ਨਿਗਰਾਨ ਦੇ ਲਈ ਚੌਦਾਂ ਨੌਕਰੀਆਂ ਦੀ ਘੋਸ਼ਣਾ ਕੀਤੀ ਹੈ। ਚੋਣ ਪ੍ਰਕਿਰਿਆ ਜਿਹੜੀ ਹੈ ਉਹ ਉਨੱਤੀ ਮਈ ਜਾਂ ਤੀਹ ਮਈ ਨੂੰ ਹੋਣ ਵਾਲੀਆਂ ਇੰਟਰਵਿਊਜ਼ ਇੰਟਰਵਿਊਆਂ ਤੇ ਆਧਾਰਿਤ ਹੋਣਗੀਆਂ। ਜੇਕਰ ਤੁਸੀਂ ਰੇਲਵੇ ਸੈਕਟਰ ਦੇ ਵਿੱਚ ਨੌਕਰੀ ਕਰਨ ਦੇ ਲਈ ਉਤਸੁਕ ਹੋ ਤਾਂ ਫੌਰਨ ਅਪਲਾਈ ਕਰ ਦਿਓ, ਹੁਣੇ ਕਰ ਸਕਦੇ ਹੋ ਤੁਸੀਂ ਵੀ ਅਪਲਾਈ। ਤਾਂ ਪੂਰੀ ਜਾਣਕਾਰੀ ਦਿਆਂਗੇ ਕੀ ਨੇ ਵਿਦਿਅਕ ਯੋਗਤਾਵਾਂ। ਤਾਂ ਦੱਸ ਦਈਏ ਕਿ ਵਿਦਿਅਕ ਯੋਗਤਾਵਾਂ ਦੀ ਜੇਕਰ ਗੱਲ ਕਰੀਏ ਤਾਂ ਕਿਸੇ ਮਾਨਤਾ ਪ੍ਰਾਪਤ ਯੂਨੀਵਰਸਿਟੀ ਜਾਂ ਸੰਸਥਾ ਤੋਂ ਟੂਰਿਜ਼ਮ ਦੇ ਵਿੱਚ ਤਿੰਨ ਸਾਲਾਂ ਦੀ ਗ੍ਰੈਜੂਏਸ਼ਨ ਡਿਗਰੀ ਪ੍ਰਾਪਤ ਹੋਵੇ ਜਾਂ ਫਿਰ ਟਰੈਵਲ ਤੇ ਟੂਰਿਜ਼ਮ ਦੇ ਵਿੱਚ ਇੱਕ ਸਾਲ ਦਾ ਡਿਪਲੋਮਾ ਹੋਵੇ, ਇੱਕ ਸਾਲ ਦਾ ਡਿਪਲੋਮਾ ਤੇ ਜਾਂ ਫਿਰ ਤਿੰਨ ਸਾਲ ਦੀ ਡਿਗਰੀ ਜਿਹੜੀ ਆ ਉਹ ਇਸ ਦੇ ਲਈ ਬਹੁਤ ਜ਼ਿਆਦਾ ਅਸੀਂ ਕਹਿ ਸਕਦੇ ਆ ਕਿ ਜ਼ਰੂਰੀ ਹੈ। ਇਸ ਇਹ ਜੇਕਰ ਡਿਗਰੀ ਤੁਹਾਡੇ ਕੋਲ ਹੋਏਗੀ ਟੂਰ ਐਂਡ ਟਰੈਵਲਸ ਦੀ ਤਾਂ ਹੀ ਤੁਸੀਂ ਇਸ ਦੇ ਲਈ ਅਪਲਾਈ ਕਰ ਸਕਦੇ ਹੋ। ਸੋ ਬਹੁਤ ਵੱਡੀ ਖੁਸ਼ਖਬਰੀ ਹੈ ਉਹਨਾਂ ਲੋਕਾਂ ਦੇ ਲਈ ਜਿਨ੍ਹਾਂ ਕੋਲ ਟੂਰ ਐਂਡ ਟਰੈਵਲਸ the, tourism ਦੀ ਇਹ ਡਿਗਰੀ ਹੈਗੀ ਹੈ, ਤੇ ਤੁਸੀਂ ਹੁਣੇ ਅਪਲਾਈ ਕਰ ਸਕਦੇ ਹੋ ਇਸ ਯੋਗਤਾ ਦੇ ਲਈ। ਦੱਸ ਦਈਏ ਕਿ S C, S T, O B C, P W D, ex serviceman ਸ਼੍ਰੇਣੀਆਂ ਦੇ ਨਾਲ ਸੰਬੰਧਿਤ ਨੇ। ਉਮਰ ਦੇ ਵਿੱਚ ਵੀ ਜਿਹੜੀ ਹੈ ਛੋਟ ਦਿੱਤੀ ਗਈ ਹੈ। ਸੋ ਉਨੱਤੀ ਸਾਲ ਤੋਂ ਘੱਟ ਜਿਹੜੀ ਹੈ ਉਹ ਉਮਰ ਹੋਣੀ ਚਾਹੀਦੀ ਹੈ। ਹਾਲਾਂਕਿ ਜਿਵੇਂ ਸਰਕਾਰੀ ਦਿਸ਼ਾ ਨਿਰਦੇਸ਼ ਹੁੰਦੇ ਨੇ ਉਸ ਦੇ ਆਧਾਰ ਤੇ S C, S T, O B C, P W D, ex serviceman ਨੂੰ ਛੋਟ ਵੀ ਜਿਹੜੀ ਆ ਉਹ ਦਿੱਤੀ ਗਈ ਹੈ। ਸੋ ਜੇਕਰ ਤੁਹਾਡੀ ਵੀ ਯੋਗਤਾ ਹੈ, ਤੁਹਾਡੀ ਵੀ ਜਿਹੜੀ ਅਸੀਂ ਕਹਿ ਸਕਦੇ ਹਾਂ ਕਿ ਜੇਕਰ ਤੁਸੀਂ ਵੀ ਇੰਨਾ ਹੀ ਪੜ੍ਹੇ ਲਿਖੇ ਹੋ, ਤੁਹਾਡੀ ਜਿਹੜੀ ਵਿੱਦਿਅਕ ਯੋਗਤਾ ਹੈ ਇਸੇ ਦੇ ਨਾਲ ਮਿਲਦੀ ਜੁਲਦੀ ਹੈ, ਤਾਂ ਤੁਸੀਂ ਹੁਣੇ ਅਪਲਾਈ ਕਰ ਸਕਦੇ ਹੋ ਤੇ ਇਸ ਮਹਿਕਮੇ ਦੇ ਵਿੱਚੋਂ ਹੁਣੇ ਜਿਹੜਾ ਹੈ ਅਪਲਾਈ ਕਰਕੇ ਆਪਣਾ ਰੇਲਵੇਜ਼ ਦੇ ਵਿੱਚ ਭਰਤੀ ਹੋਣ ਦਾ ਜਿਹੜਾ ਸੁਪਨਾ ਹੈ ਉਸ ਨੂੰ ਸਾਕਾਰ ਕਰ ਸਕਦੇ ਹੋ।